ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਜਨਹਿਤ ਸੇਵਾ ਸਮਿਤੀ ਵੱਲੋਂ ਬੂਟੇ ਲਗਾਏ ਜਾ ਰਹੇ ਹਨ। ਜੇਕਰ ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰੀਏ ਤਾਂ ਉਹ ਹਰੇ ਭਰੇ ਦਰਖਤਾਂ ਨੂੰ ਕੱਟਣ ਤੇ ਤੁਲੇ ਹੋਏ ਹਨ। ਸਮਾਂ ਰਹਿੰਦੇ ਜਨਹਿਤ ਸੇਵਾ ਸਮਿਤੀ ਜੇਕਰ ਉਹਨਾਂ ਨੂੰ ਕਹੇ ਕਿ ਇੱਥੇ ਬੂਟੇ ਲਗਾਉਣੇ ਹਨ ਤਾਂ ਉਹ ਜਲਦੀ ਤੋਂ ਜਲਦੀ ਬੂਟੇ ਲਗਾ ਦਿੰਦੇ ਹਨ ਅਤੇ ਉਹਨਾਂ ਦੀ ਦੇਖਭਾਲ ਵੀ ਕਰਦੇ ਹਨ।
ਸਭ ਦੁਨੀਆ ਕੂਕ ਕੂਕ ਕੇ ਕਹਿ ਰਹੀ ਹੈ ਕਿ ਪੇੜ ਲਗਾਓ, ਪੌਦੇ ਲਗਾਓ, ਗ੍ਰੀਨਰੀ ਵਧਾਓ। ਗੁਰੂ ਨਾਨਕ ਸਾਹਿਬ ਨੇ ਤਾਂ 550 ਸਾਲ ਪਹਿਲਾਂ ਕਹਿਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਪਵਨ ਸ਼ੁੱਧ ਕਿਵੇਂ ਰਹੇਗੀ? ਪਵਨ ਦਾ ਮਤਲਬ ਹਵਾ ਹੁੰਦੀ ਹੈ। ਹਵਾ ਸ਼ੁੱਧ ਕਿਵੇਂ ਰਹੇਗੀ? ਹਵਾ ਸ਼ੁੱਧ ਰਹੇਗੀ ਜੇ ਦਰਖਤ ਹੋਣਗੇ। ਅੱਜ ਗਰਮੀ ਦਾ ਬੇਇੰਤਹਾ ਜਿਹੜੀ ਹੈ, ਗਰਮੀ ਵੱਧ ਰਹੀ ਹੈ, ਗਲੋਬਲ ਵਾਰਮਿੰਗ ਚੱਲ ਰਹੀ ਹੈ। ਮੋਨੂ ਜੀ ਨੇ ਬੜਾ ਵਧੀਆ, ਮੋਨੂ ਬਾਵਾ ਜੀ ਦਾ ਬੜਾ ਵਧੀਆ ਉਪਰਾਲਾ ਹੈ ਕਿ ਪੱਕੇ ਪਾਸੇ ਵੀ ਇਹਨਾਂ ਨੇ ਦਰਖਤ ਲਾਣੇ ਸ਼ੁਰੂ ਕੀਤੇ ਆ। ਮੈਂ ਸਮਝਦਾ ਵੀ ਇਹ ਸਭ ਤੋਂ ਵੱਡਾ ਪੁੰਨ ਵਾਲਾ ਕੰਮ ਹੈ ਔਰ ਹਰ ਬੰਦੇ ਕੋਲ ਅੱਗੋਂ ਬਰਸਾਤਾਂ ਵੀ ਆਣੀ ਹੈ। ਮੈਂ ਸਾਰੇ ਬੰਦਿਆਂ ਨੂੰ ਅਪੀਲ ਵੀ ਕਰਾਂਗਾ ਕਿ ਆਪਾਂ ਨੂੰ ਘੱਟ ਤੋਂ ਘੱਟ ਦੋ ਦੋ, ਚਾਰ ਚਾਰ ਦਰਖਤ ਲਾਓ ਤਾਂ ਕਿ ਜਿਹੜਾ ਆਪਣਾ ਇਹ ਵਾਤਾਵਰਣ ਸ਼ੁੱਧ ਰਹੇ ਤੇ ਧਰਤੀ ਦਾ ਵੀ ਬਚਾਅ ਹੋਏ ਤੇ ਆਉਣ ਵਾਲੀ ਪੀੜ੍ਹੀ ਕਿਤੇ ਦਰਖਤ ਵਿੱਚ ਉਹ ਬੰਦ ਰਹਿ ਜਾਏ। ਉਦੋਂ ਮੈਂ ਇੱਕ ਦੇਖ ਰਿਹਾ ਸੀ, ਕਹਿੰਦੇ ਕੋਈ ਸਮਾਂ ਸੀ ਜਦ ਲੋਕ ਦਰਿਆਵਾਂ ਤੇ ਰਹਿੰਦੇ ਸੀ, ਦਰਿਆਵਾਂ ਦਾ ਪਾਣੀ ਪੀਂਦੇ ਸੀ, ਦਰਿਆਵਾਂ ਤੇ ਬੈਠਦੇ ਸੀ। ਫਿਰ ਨਹਿਰਾਂ ਆ ਗਈਆਂ, ਫਿਰ ਜਿਹੜਾ ਹੈਂਡ ਪੰਪ ਆ ਗਏ, ਫਿਰ ਟੂਟੀਆਂ ਆ ਗਈਆਂ ਤੇ ਕਹਿੰਦੇ ਹੁਣ ਬੋਤਲਾਂ ਆ ਗਈਆਂ। ਬਈ ਇਹ ਨਾ ਹੋਏ ਕਿ ਪਾਣੀ ਹੀ ਖਤਮ ਹੋ ਜੇ, ਇਹ ਨਾ ਹੋਵੇ ਕਿ ਆਉਣ ਵਾਲੇ ਟਾਈਮ ਤੇ ਗ੍ਰੀਨਰੀ ਖਤਮ ਹੋ ਜੇ। ਸਾਡੇ ਨਾਲ ਸਾਡੇ ਪਰਮ ਮਿੱਤਰ ਹੈ ਸ਼ਰਮਾ ਜੀ ਬੈਠੇ ਹੈ, ਇਹ ਪਟਿਆਲੇ ਸ਼ਹਿਰ ਦੀ ਬੜੀ ਵੱਡੀ ਹਸਤੀ ਹੈ, ਇਹਨਾਂ ਨੂੰ ਬੜਾ ਸ਼ੌਂਕ ਹੈ, ਬਾਰਾਂਦਰੀ ਦੇ ਵਿੱਚ ਬੜਾ ਕੰਮ ਕਰਦੇ ਹੈ, ਜਾਂਦੇ ਤਾਂ ਆਪਣੀ ਸੁਸਾਇਟੀ ਚਲਾਉਂਦੇ ਹੈ। ਤਾਂ ਮੈਂ ਸਮਝਦਾ ਵੀ ਐਸੇ ਜਿਹੜੇ ਸਮਾਜ ਸੁਧਾਰਕ ਹੈ, ਇਹਨਾਂ ਦਾ ਆਪਾਂ ਨੂੰ ਹਰ ਜਗ੍ਹਾ ਫਾਇਦਾ ਲੈਣਾ ਚਾਹੀਦਾ। ਇਹ OBC ਤੋਂ ਰਿਟਾਇਰ ਹੋਏ ਹੈ, ਬਹੁਤ ਹਿੰਮਤੀ ਬੰਦੇ ਹੈ। ਸਾਡੇ ਇੱਥੇ ਪ੍ਰਿੰਸ ਜੀ ਖੜੇ ਹੈ, ਸਾਡੇ ਗਾਂਧੀ ਸਾਹਿਬ ਖੜੇ ਹੈ, ਸਾਰੇ ਸਾਡੇ ਸੂਝਵਾਨ ਸਾਡੇ ਬਜ਼ੁਰਗ ਖੜੇ ਹੈ, ਸਾਡੇ ਭੈਣ ਜੀ ਖੜੇ ਹੈ, ਇਹਨਾਂ ਦੀ ਬੇਟੀ ਜਿਹੜੀ ਹੈ ਨੂਰ ਰਾਣੀ ਆਪ ਹਾਕੀ ਕੋਚ ਹੈ। ਇਹ ਸਾਰੇ ਹੀ ਜਿਹੜੇ ਸਮਾਜ ਸੁਧਾਰਕ ਹੈ। ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਵੀ ਇੱਕ ਇੱਕ, ਦੋ ਦੋ ਪੇੜ ਜ਼ਰੂਰ ਲਗਾਓ, ਭਾਵੇਂ ਆਪਣੇ ਘਰ 'ਚ ਲਾਓ, ਪੌਦਿਆਂ ਤੇ ਲਾਓ ਔਰ ਸੇਵਾ ਵੀ ਕਰੋ। ਕਈ ਵਾਰ ਹੁੰਦਾ ਕੀ ਹੈ, ਆਪਾਂ ਦਰਖਤ ਲਾ ਦਿੰਦੇ ਆ ਲੇਕਿਨ ਉਹਨਾਂ ਨੂੰ ਫੀਡ ਨਹੀਂ ਕਰਦੇ। ਫੀਡ ਨਾ ਕਰਕੇ ਉਹ ਜਿਹੜੇ ਜਲਦੀ ਸੜ ਜਾਂਦੇ। ਪਿੱਛੇ ਜਿਹੇ ਇੱਕ ਸਕੈਂਡਲ ਵੀ ਨਿਕਲਿਆ, ਉਹ ਕਹਿੰਦਾ ਜੀ ਇਹਨੇ ਇੱਕ ਫਲਾਣੀ ਜਗ੍ਹਾ ਤੇ, ਪਤਾ ਲੁਧਿਆਣੇ ਦਾ ਸੀਗਾ, ਕਿ 16 ਲੱਖ ਪੌਦੇ ਲਗਾਤੇ। 16 ਲੱਖ ਪੌਦੇ ਕਿੰਨੇ ਰੁਪਏ ਦੇ ਆਏ? ਲੱਗੇ ਤਾਂ ਸਾਡੇ 10,000 ਵੀ ਨਹੀਂ ਹੈਗੇ, ਬਣੇ ਤਾਂ 10,000 ਵੀ ਨਹੀਂ। ਇਹ ਜਿਹੜੇ ਸਮਾਜ ਸੁਧਾਰਕ ਹੈ, ਇਹ ਜਿਹੜਾ ਕੰਮ ਸਰਕਾਰਾਂ ਦਾ ਕੰਮ ਨਹੀਂ, ਇਹ ਕੰਮ ਲੋਕਾਂ ਦਾ ਕੰਮ ਹੈ। ਜਦੋਂ ਆਪਾਂ ਜਾਗਰੂਕ ਹੋਵਾਂਗੇ ਤਾਂ ਹੀ ਆਪਣਾ ਕੰਮ ਬਣੇਗਾ ਔਰ ਆਪਾਂ ਨੂੰ ਜਾਗਰੂਕ ਹੋਣਾ ਹੀ ਪਏਗਾ ਜੇ ਅਸੀਂ ਆਉਣ ਵਾਲੀ ਆਪਣੀ ਪੀੜ੍ਹੀ ਬਚਾਣੀ।
ਸਰ, ਅਸੀਂ ਇੱਥੇ ਅੱਜ ਏਰੀਏ 'ਚ ਵਿਦ ਐਫਰਟਸ ਮੰਨੂ ਬਾਵਾ ਨਾਲ ਰਣਜੀਤ ਸਿੰਘ ਜੀ, ਨਾਲ ਸਾਡੇ ਪੰਡਤ ਜੀ, ਰਾਮ ਗੋਪਾਲ ਪੰਡਤ ਜੀ, ਸਾਡੇ ਨਾਲ ਮੈਡਮ ਪੂਨਮ ਹਾਕੀ ਕੋਚ, ਪ੍ਰਾਸ਼ਰ ਸਾਹਿਬ ਜੋਸ਼ੀ ਸਾਹਿਬ ਤੇ ਨਾਲ ਸਾਡੇ ਖੜੇ ਹੈ ਮਹੱਲੇਦਾਰ। ਤੇ ਅਸੀਂ ਇੱਥੇ ਕਿਰਪਾਲ ਡੇਅਰੀ ਦੇ ਨੇੜੇ ਇਹਨਾਂ ਦੀ ਐਫਰਟ ਦੇ ਨਾਲ ਅਸੀਂ 10 ਬੂਟੇ ਲਗਾ ਰਹੇ ਹਾਂ, ਜਿਹੜੇ ਕਿ ਸ਼ਾਨਦਾਰ ਬੂਟੇ ਆ। ਪਿਛਲੇ ਸਾਲ ਵੀ ਸਾਡੇ ਤੋਂ ਬੂਟੇ ਲਏ ਸੀ ਤੇ ਅਸੀਂ 10 ਇਹਨਾਂ ਨੂੰ ਟਰੀ ਗਾਰਡ ਦਿੱਤੇ ਆ। ਸਾਨੂੰ ਪੂਰੀ ਉਮੀਦ ਹੈ ਵੀ ਇਹ ਇੰਨੀ ਗਰਮੀ ਚ ਇੰਨੀ ਸਾਰੀ ਮੋਨੂ ਬਾਵਾ ਦੀ ਐਫਰਟਸ ਹੈ ਔਰ ਇਸ ਮੁਹੱਲੇ ਵਾਲਿਆਂ ਦੀ ਐਫਰਟਸ ਹੈ, ਇਹ ਪੌਦੇ ਬੜੀ ਜਲਦੀ ਇਸ ਮੁਹੱਲੇ 'ਚ ਹੋਰ ਬੈਨੀਫਿਟ ਕਰਨਗੇ। ਜਿਹੜੇ ਪਿਛਲੇ ਸਾਲ ਬੂਟੇ ਲਾਏ ਸੀ, ਉਹ ਕਾਫੀ ਵਧੀਆ ਇਹਦੇ ਉਹਨਾਂ ਦੇ ਐਫਰਟ ਦੇ ਨਾਲ। ਬੂਟੇ ਲਾਣੇ ਦਾ ਆਸਾਨ ਹੈ, ਪਰ ਉਹਨਾਂ ਨੂੰ ਪਾਲਣਾ ਔਰ ਕਰਨਾ ਬੜਾ ਮੁਸ਼ਕਲ ਹੈ ਤੇ ਇਹਨਾਂ ਨੇ ਐਫਰਟਸ ਕੀਤੀਆਂ। ਅਸੀਂ ਤਾਂ ਕੋਸ਼ਿਸ਼ ਕਰਦੇ ਰਹਿੰਦੇ ਵੀ ਸਾਨੂੰ ਕੋਈ ਜਿਹੜਾ ਬੰਦਾ ਬੂਟੇ ਲੈ ਕੇ ਪਾਲ ਲਏ, ਉਹਨੂੰ ਬੜਾ ਵਧੀਆ, ਪਰ ਹਾਲੇ ਥੋੜਾ ਸੀਜ਼ਨ ਕਾਫੀ ਗਰਮ ਹੈ, ਇਹਨਾਂ ਨੂੰ ਕਾਫੀ ਇੱਥੇ ਮਿਹਨਤ ਮਾਰਨੀ ਪਏਗੀ, ਪਰ ਇਹਨਾਂ ਨੇ ਕਿਹਾ ਸੀ ਅਸੀਂ ਆਪੇ ਮਿਹਨਤ ਮਾਰ ਲਾਂਗੇ। ਤੇ ਮੈਂ ਹੀ ਸਾਰੇ ਜਿੰਨੇ ਵੀ ਪਟਿਆਲਾ ਵਾਸੀਆਂ ਨੂੰ ਰਿਕੁਐਸਟ ਕਰਦਾ, ਸੀਜ਼ਨ ਆ ਰਿਹਾ ਅਗਲੇ ਮਹੀਨੇ, ਆਪਾਂ ਮੈਕਸੀਮਮ ਪਲਾਂਟ ਲਗਾਈਏ, ਕਿਉਂਕਿ ਜਿਹੜਾ ਪਲਾਂਟ ਲਗਾਉਣ ਨਾਲ ਸਾਨੂੰ ਆਕਸੀਜਨ ਵੀ ਮਿਲਦੀ ਹੈ, ਸਾਡਾ ਐਨਵਾਇਰਮੈਂਟ ਠੀਕ ਹੁੰਦਾ ਹੈ। ਜਿਹੜਾ ਅੱਜ ਕੱਲ੍ਹ ਐਨਵਾਇਰਮੈਂਟ ਖਰਾਬ ਹੋ ਰਿਹਾ, ਪੋਲੂਸ਼ਨ ਵੱਧ ਰਿਹਾ, ਤਾਂ ਸਾਰੀਆਂ ਬਿਮਾਰੀਆਂ ਦਾ ਘਰ ਹੈ। ਤੇ ਆਪਾਂ ਜੇ ਐਫਰਟਸ ਕਰਾਂਗੇ ਤੇ ਪਟਿਆਲੇ ਦਾ ਕੀ, ਸਾਰੇ ਇੰਡੀਆ ਦਾ ਪੋਲੂਸ਼ਨ ਠੀਕ ਹੋਏਗਾ। ਆਪਾਂ ਕਿਸੇ ਬਰਥਡੇ ਤੇ, ਮੈਰਿਜ ਐਨੀਵਰਸਰੀ ਤੇ ਪਲਾਂਟਸ ਲਗਾਈਏ ਸਾਰੇ, ਵੀ ਹੋਰ ਇੱਧਰ ਤੋਂ ਖਰਚ ਨਾ ਮੁਹੱਲੇ 'ਚ ਲਾ ਲਈਏ, ਪਾਰਕਾਂ 'ਚ ਲਗਾ ਲਈਏ, ਆਪਾਂ ਕਿਸੇ ਖਾਲੀ ਜਗ੍ਹਾ ਤੇ ਲਾ ਨੂੰ ਮੇਨਟੇਨ ਕਰੀਏ। ਸਾਡਾ ਜਿਹੜਾ ਜਨਹਿਤ ਦੇ ਪ੍ਰੋਜੈਕਟ ਹੈ, ਕਾਫੀ ਚੱਲ ਰਹੇ ਹੈ, ਜਿਹਦੇ 'ਚ ਐਨਵਾਇਰਮੈਂਟ ਹੈ, ਐਜੂਕੇਸ਼ਨ ਹੈ, ਮੈਡੀਕਲ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤਿੰਨੋਂ ਪ੍ਰੋਜੈਕਟ ਪੂਰੇ ਚੱਲਣ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਉਂਟ ਡੋਨੇਟ ਕਰੋਗੇ, ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਅਸੀਂ ਕੱਲ੍ਹ ਵੀ ਰਜਿੰਦਰਾ ਹਸਪੀਟਲ ਇੱਕ ਸਾਲ ਦੀ ਬੱਚੀ ਸੀ, ਇੱਕ ਦਿਨ ਦਾ ਬੱਚਾ ਸੀ, ਉਹਨੂੰ 10,000 ਦਾ ਇੰਜੈਕਸ਼ਨ ਲੈ ਕੇ ਦਿੱਤਾ। ਸਾਡੇ ਆਲਰੇਡੀ ਐਂਬੂਲੈਂਸ ਚੱਲ ਰਹੀਆਂ ਸਾਨੂੰ ਉੱਥੇ। ਅਸੀਂ ਕੋਸ਼ਿਸ਼ ਕਰਦੇ ਰਹੇ ਮੈਕਸਿਮਮ ਲੋਕਾਂ ਦੀ ਹੈਲਪ ਕਰਦੇ। ਕੱਲ੍ਹ ਵੀ ਅਸੀਂ ਲੜਕੀ ਨੂੰ ਫੀਸ ਦਿੱਤੀ ਹੈ, 20 ਲੜਕੀਆਂ ਨੂੰ ਫੀਸ ਦਿੱਤੀ ਹੈ। ਤਾਂ ਮੈਂ ਰਿਕੁਐਸਟ ਹਾਂ, ਸਾਡੇ ਨਾਲ ਜੁੜੋ।